तो सर ब्लास्ट हुआ कैसे?
किस जगह लगी है? इंदिरा कॉलोनी। इंदिरा कॉलोनी।
ये ब्लास्ट इंदिरा
जिसमें आग लगी है वो क्या चीज़ थी? घर था, क्या था, फैक्ट्री थी, क्या था?
हमारा फोन बड़ी फोन बड़ी।
घर था। तो घर आपके कोई बच्चा है इसमें यहाँ?
हाँ, बच्चा है।
कितने लोग वैसे घायल हुए आपके हिसाब से?
आठ दस लोग हैं।
ਪਟਾਕਾ ਬਣਦਾ, ਉਹਦੇ ਕੋਲ ਸਰਕਾਰੀ ਲਾਇਸੈਂਸ ਵੀ ਹੈਗਾ ਸ਼ਾਇਦ, ਲੇਕਿਨ ਰਿਹਾਇਸ਼ੀ ਇਲਾਕਾ ਉਹ।
ਠੀਕ ਹੈ।
ਤੇ ਉੱਥੇ ਮਤਲਬ ਬਲਾਸਟ ਹੋਇਆ।
ਇਹ ਸਾਡੇ ਕੋਲ ਇਨਫੋਰਮੇਸ਼ਨ ਆਈ ਸੀ ਕਿ ਘਰ ਦੇ ਵਿੱਚ ਜਿਹੜਾ ਬਲਾਸਟ ਆਇਆ ਤੇ ਕੁਝ ਲੋਕਾਂ ਨੂੰ ਬਰਨ ਇੰਜਰੀਜ਼ ਆਈਆਂ, ਤੇ ਮੌਕੇ ਤੇ ਪਹੁੰਚ ਕੇ ਜਿਹੜੀ ਇਨੀਸ਼ੀਅਲ ਇਨਵੈਸਟੀਗੇਸ਼ਨ ਕੀਤੀ, ਉਹ 'ਚ ਪਤਾ ਲੱਗਿਆ ਕਿ ਇਹ ਜਿਹੜਾ ਘਰ ਹੈਗਾ ਉਸਮਾਨ ਖਾਨ ਨਾਮ ਦੇ ਵਿਅਕਤੀ ਦਾ ਹੈਗਾ, ਜਿਹੜਾ ਦੁਸ਼ਹਿਰੇ ਦੇ ਮੌਕੇ ਤੇ ਰਾਵਣ ਦੇ ਪੁਤਲੇ ਬਣਾਉਣ ਦਾ ਕੰਮ ਕਰਦਾ, ਤੇ ਇਹਦੇ ਘਰ ਵਿੱਚ ਕੁਛ ਇਹਨੇ ਪੋਟੈਸ਼ ਜਿਹੜੀ ਹੈ ਸਟੋਰ ਕਰਕੇ ਰੱਖੀ ਹੋਈ ਸੀ ਤੇ ਉਹਦੇ ਵਿੱਚ ਅੱਗ ਲੱਗਣ ਕਰਕੇ ਬਲਾਸਟ ਹੋਇਆ। ਟੋਟਲ ਤਕਰੀਬਨ ਦਸ ਬਾਰਾਂ ਜਿਹੜੇ ਲੋਕ ਨੇ ਇਹਦੇ ਵਿੱਚ ਇੰਜਰਡ ਹੋਏ ਨੇ। ਸਾਰਿਆਂ ਨੂੰ ਸਿਵਲ ਹਸਪੀਟਲ ਅਸੀਂ ਜਿਹੜਾ ਹੈਗਾ ਸ਼ਿਫਟ ਕਰਾਤਾ ਤੇ ਅਸੀਂ ਪ੍ਰੋਪਰ ਜਿਹੜਾ ਫੋਰੈਂਸਿਕ ਟੀਮ ਤੇ ਡੌਗ ਸਕੁਐਡ ਨਾਲ ਏਰੀਆ ਦਾ ਸਰਚ ਕਰਾ ਰਹੇ ਹਾਂ ਕਿ ਹੋਰ ਨਾ ਕੁਝ ਐਸਾ ਵਿਸਫੋਟ ਮਿਲੇ, ਤੇ ਐਫ ਆਈ ਆਰ ਰਜਿਸਟਰ ਕਰਕੇ ਅਸੀਂ ਕਾਨੂੰਨੀ ਕਾਰਵਾਈ ਕਰਾਂਗੇ।